ਸਤਿ ਸ਼੍ਰੀ ਅਕਾਲ ਜੀ। ਮੈਂ ਦੀਵਾਲੀ ਕਦੀ ਵੀ ਜ਼ਿਆਦਾ ਬਹੁਤ ਪਟਾਖਿਆਂ ਨਾਲ ਜਾਂ ਇੱਦਾਂ ਚੀਜ਼ਾਂ ਦੇ ਨਾਲ ਨਹੀਂ ਮਨਾਈ। ਮੈਂ ਹਮੇਸ਼ਾ, ਕਿਉਂਕਿ ਜਦੋਂ ਤੋਂ ਅਸੀਂ ਪਿੰਡੋਂ ਤੁਰੇ ਹਾਂ, ਪਿੰਡੋਂ ਆਏ ਹਾਂ ਘਰ ਛੱਡ ਕੇ, ਤੇ ਕਦੀ ਜ਼ਿਆਦਾ ਪਰਿਵਾਰ ਨਾਲ ਮੌਕਾ ਹੀ ਨਹੀਂ ਮਿਲਿਆ ਕਿ ਅਸੀਂ ਬੈਠ ਕੇ ਦੀਵਾਲੀ ਮਨਾਈਏ। ਹਮੇਸ਼ਾ ਜਾਂ ਤਾਂ ਕੋਈ ਨਾ ਕੋਈ, ਫਿਰ ਬਾਅਦ ਦੇ ਵਿੱਚ ਚਲੋ ਸ਼ੋਅ ਹੋਣ ਲੱਗ ਗਏ, ਪਰ ਪਹਿਲਾਂ ਵੀ ਇਕੱਲੇ ਹੀ ਤੁਰੇ ਫਿਰਦੇ ਹੁੰਦੇ ਸੀ ਜਾਂ ਕਿਤੇ ਨਾ ਕਿਤੇ ਬੈਠ ਜਾਂਦੇ ਸੀਗੇ ਮਾੜਾ ਮੋਟਾ। ਤੇ ਦੀਵਾਲੀ ਦਾ ਮੌਸਮ ਤੇ ਹਮੇਸ਼ਾ ਹੀ ਇੱਦਾਂ ਰਿਹਾ, ਥੋੜ੍ਹਾ ਉਦਾਸ ਹੀ ਰਿਹਾ, ਪਰ ਇਸ ਵਾਰ ਜਿਹੜੀ ਦੀਵਾਲੀ ਹੈ ਉਹ ਬਹੁਤ ਜ਼ਿਆਦਾ ਉਦਾਸ ਕਰਕੇ ਗਈ, ਜਿਹਦੇ ਵਿੱਚੋਂ ਪਹਿਲਾਂ ਤੇ ਪੰਜਾਬ ਦੇ ਵਿੱਚ ਹੜ੍ਹ ਹੀ ਇੰਨੇ ਆ ਗਏ ਤੇ ਉਸ ਦੇ ਵਿੱਚ ਹੀ ਇੰਨਾ ਜ਼ਿਆਦਾ ਇਨਵੋਲਵ ਹੋ ਗਏ ਤੇ ਇੰਨੇ ਉਦਾਸ ਹੋ ਗਏ ਕਿ ਉਹ ਦੁੱਖ ਜਿਹੜਾ ਸੀ ਉਹ ਝੱਲਿਆ ਨਹੀਂ ਸੀ ਜਾਂਦਾ। ਉਹਦੇ ਦਰਮਿਆਨ ਹੀ ਫਿਰ ਭੱਲਾ ਸਾਹਿਬ ਚਲੇ ਗਏ, ਜਸਵਿੰਦਰ ਭੱਲਾ ਭਾਜੀ, then Guru ji ਜਨਾਬ ਚਰਨਜੀਤ ਅਹੂਜਾ ਸਾਹਿਬ ਉਹ ਚਲੇ ਗਏ, ਰਾਜਵੀਰ ਜਵੰਦਾ, ਘੁੰਮਣ ਸਾਹਿਬ ਔਰ ਖਾਨ ਸਾਹਿਬ ਦੇ ਮੰਮੀ ਡੈਡੀ ਇੱਕਦਮ ਹੀ ਅਚਾਨਕ। ਇਹ ਵਾਲੀ ਦੀਵਾਲੀ ਜਿਹੜੀ ਹੈ ਇਹ ਬਹੁਤ ਜ਼ਿਆਦਾ ਉਦਾਸ ਕਰਕੇ ਗਈ ਹੈ। ਬਹੁਤ ਜ਼ਿਆਦਾ ਚੀਜ਼ਾਂ ਜਿਹੜੀਆਂ ਉਹ ਅਲੱਗ ਤਰੀਕੇ, ਅਲੱਗ ਤਰ੍ਹਾਂ ਦਾ ਟਰਾਮਾ ਦੇ ਕੇ ਗਈ ਇਹ ਵਾਲੀ ਦੀਵਾਲੀ ਜਿਹੜੀ ਸੀ। ਤੇ ਮੈਂ ਗੁਰੂ ਜੀ ਨੂੰ ਯਾਦ ਕਰ ਰਿਹਾ ਸੀਗਾ, ਅਹੂਜਾ ਸਾਹਿਬ ਨੂੰ, ਕਿਉਂਕਿ ਮੈਂ ਦੋ ਤਿੰਨ ਲੋਕਾਂ ਨੂੰ ਹੀ ਫੋਨ, ਜਦੋਂ ਦੀਵਾਲੀ ਆਉਣੀ ਤੇ ਮੈਂ ਫੋਨ ਕਰ ਲੈਣਾ, ਜੇ ਉਦਾਸ ਹੋਣਾ ਤਾਂ ਵੀ ਫੋਨ ਕਰ ਲੈਣਾ, ਜੇ ਥੋੜ੍ਹੇ ਜਿਹੇ ਖੁਸ਼ ਹੋਣਾ ਤਾਂ ਵੀ ਫੋਨ ਕਰ ਲੈਣਾ। ਸਭ ਤੋਂ ਪਹਿਲਾਂ ਫੋਨ ਜਿਹੜਾ ਮੈਂ ਗੁਰੂ ਜੀ ਨੂੰ ਹੀ ਕਰਦਾ ਹੁੰਦਾ ਸੀ ਤੇ ਉਹਨਾਂ ਨੂੰ ਹੀ ਮੈਂ ਫੋਨ ਕਰਦਿਆਂ ਦੇਖਿਆ ਹੋਇਆ ਸੀ ਲੋਕਾਂ ਨੂੰ, ਜਾਂ ਉਹਨਾਂ ਨੂੰ ਫੋਨ ਸੁਣਦਿਆਂ ਸੁਣਿਆ ਹੋਇਆ ਸੀ ਤੇ ਬੜੀ ਯਾਦ ਆ ਰਹੀ ਸੀ। ਉਹ ਹਮੇਸ਼ਾ ਆਪਣੇ ਜਿਹੜੀ ਦੀਵਾਲੀ ਸੀਗੀ, ਕਦੀ ਕਦੀ ਮੈਨੂੰ ਇੱਕ ਇਹ ਵੀ ਚੀਜ਼ ਯਾਦ ਆ, ਉਦੋਂ ਲੈਂਡਲਾਈਨ ਤੋਂ ਫੋਨ ਕਰਦੇ ਹੁੰਦੇ ਸੀ ਤੇ ਗੁਰੂ ਜੀ ਨੇ ਜਿਹੜੇ ਦੋ ਚਾਰ ਪੰਜ ਲੋਕਾਂ ਨੂੰ ਫੋਨ ਕਰਨਾ ਤੇ ਉਹ ਲਾਈਨਾਂ ਨਾ ਮਿਲਣੀਆਂ, ਕਹਿਣਾ ਕਿ ਚੱਲ ਕੋਈ ਨਹੀਂ, ਦੁਬਾਰਾ ਥੋੜ੍ਹਾ ਜਿਹਾ ਹੋਰ ਲੇਟ ਕਰਾਂਗੇ, ਫਿਰ ਹੁਣ 10, 10:30 ਵਜੇ ਕਰਾਂਗੇ, ਅਜੇ ਲੋਕ ਜਿਹੜੇ ਬਿਜ਼ੀ ਨੇ, ਲਾਈਨਾਂ ਬਿਜ਼ੀ ਨੇ, ਫਿਰ ਕਰਾਂਗੇ। ਤੇ ਮੈਂ ਸਾਰਾ ਦਿਨ ਉਹਨਾਂ ਨੂੰ ਦੇਖਦਾ ਸੀਗਾ, ਸਾਰਾ ਦਿਨ ਉਹ ਜਿਨ੍ਹਾਂ ਲੋਕਾਂ ਨੂੰ ਫੋਨ ਕਰਦੇ ਸੀ, ਜਿਹਦੇ ਵਿੱਚ ਮਾਸਟਰ ਬਸੰਤ ਜੀ ਹੁੰਦੇ ਸੀਗੇ, ਹਰੀ ਓਮ ਜਿਹੜੇ ਮਿਊਜ਼ਿਕ ਕਰਦੇ ਸੀ, ਬਬਲੂ ਹੁਣੀ, ਜੈਦੇਵ ਹੁਣੀ, ਜਿਹੜੇ ਉਹਨਾਂ ਦੇ ਨਾਲ ਕੰਮ ਕਰਦੇ ਸੀ ਸਾਰੇ ਲੋਕ, ਤੇ ਕਨ੍ਹਈਆ, ਉਹਨਾਂ ਲੋਕਾਂ ਨੂੰ ਫੋਨ ਕਰਦੇ ਸੀ ਤੇ ਮੈਨੂੰ ਬੜਾ ਅੱਛਾ ਲੱਗਦਾ ਸੀ। ਇੱਕ ਮਹਿੰਦਰ ਜੀ ਸੈਕਸੋਫੋਨ ਤੇ ਹੈਗੇ ਆ, ਸ਼ਾਮ ਭਾਜੀ ਹੁੰਦੇ ਸੀ, ਸ਼ਾਮ ਭਟੇਜਾ ਜੀ ਉਹਨਾਂ ਦੇ ਪਹਿਲੇ ਸ਼ਾਗਿਰਦ ਸੀਗੇ, ਉਹ ਬੜਾ ਚੰਗਾ ਲੱਗਦਾ ਸੀ। ਉਹ ਤੋਂ ਚੀਜ਼ਾਂ ਸਿੱਖੀਆਂ ਕਿ ਯਾਰ, ਫਿਰ ਮੈਂ ਕਹਿਣਾ ਗੁਰੂ ਜੀ ਕਿ ਤੁਸੀਂ ਇਹਨਾਂ ਨੂੰ ਹਰ ਵਾਰੀ ਫੋਨ ਕਰਦੇ ਹੋ ਤੇ ਕਿੱਦਾਂ ਫੀਲ ਹੁੰਦਾ? ਉਹ ਕਹਿੰਦੇ ਯਾਰ ਕਿ ਵੱਡੇ ਬੰਦਿਆਂ ਨੂੰ ਤੇ ਫੋਨ ਸਾਰੇ ਕਰਦੇ ਆ, ਵੱਡੇ ਲੋਕਾਂ ਨੂੰ ਜਾਂ ਜਿਨ੍ਹਾਂ ਨੂੰ ਉਹਨਾਂ ਨੇ ਖੁਸ਼ ਕਰਨਾ ਹੁੰਦਾ ਉਹਨਾਂ ਨੂੰ ਤਾਂ ਫੋਨ ਕਰਦੇ ਹੀ ਕਰਦੇ ਆ, ਪਰ ਇਹਨਾਂ ਲੋਕਾਂ ਨੂੰ ਫੋਨ ਕਰਨਾ ਜ਼ਰੂਰੀ ਹੁੰਦਾ ਜਿਹੜੇ ਤੁਹਾਡੇ ਆਲੇ ਦੁਆਲੇ ਹੁੰਦੇ ਜਾਂ ਤੁਹਾਡੇ ਕੰਮ ਦੇ ਵਿੱਚ ਸਹਾਈ ਹੁੰਦੇ ਆ ਜਾਂ ਤੁਹਾਡੇ ਯਾਰ ਦੋਸਤ ਐਕਚੁਅਲੀ ਇਹ ਹੁੰਦੇ ਆ। ਸੋ ਇਹ ਵਾਲੀ ਦੀਵਾਲੀ ਜਿਹੜੀ ਹੈ ਗੁਰੂ ਜੀ ਨੂੰ ਯਾਦ ਕਰ ਰਹੇ ਹਾਂ ਬਹੁਤ, ਅਹੂਜਾ ਸਾਹਿਬ ਨੂੰ, ਉਹਨਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਯਾਦ ਕਰ ਰਹੇ। ਜਦੋਂ ਪਟਾਖੇ ਲੋਕੀ ਜ਼ਿਆਦਾ ਚਲਾਉਂਦੇ ਸੀ, ਕਹਿੰਦੇ ਯਾਰ ਇਹ ਪੋਲਿਊਸ਼ਨ, ਉਸ ਟਾਈਮ ਤੇ ਕਹਿੰਦੇ ਹੁੰਦੇ ਸੀ ਵੀ ਇਹ ਪੋਲਿਊਸ਼ਨ ਬਹੁਤ ਜ਼ਿਆਦਾ ਹੁੰਦੀ ਹੈ, ਤੇ ਹੋਰ ਵੀ ਕਈ ਕਈ ਚੀਜ਼ਾਂ ਜਿਹੜੀਆਂ ਉਹਨਾਂ ਦੇ ਨਾਲ ਬਿਤਾਈਆਂ ਜ਼ਿੰਦਗੀ ਦੇ ਵਿੱਚ, ਉਹ ਯਾਦ ਆਉਂਦੀਆਂ ਨੇ। ਸੋ ਇਹ ਦੀਵਾਲੀ ਜਿਹੜੀ ਅਲਟੀਮੇਟਲੀ ਜਿਹੜੀ ਸਾਰੀ ਦੀਵਾਲੀ ਹੈ, ਇਹ ਉਦਾਸ ਕਰਕੇ ਗਈ ਹੈ, ਪਰ ਲੋਕੀ ਜਿਹੜੇ ਹੈ ਉਹ ਉਹਨਾਂ ਨੂੰ ਯਾਦ ਕਰ ਰਹੇ ਆ, ਉਹਨਾਂ ਦੇ ਗਾਣਿਆਂ ਨੂੰ ਯਾਦ ਕਰਨਗੇ, ਭੱਲਾ ਸਾਹਿਬ ਦੀਆਂ ਫਿਲਮਾਂ ਨੂੰ ਯਾਦ ਕਰਨਗੇ, ਰਾਜਵੀਰ ਜਵੰਦਾ ਦੀ ਪਰਫਾਰਮੈਂਸ ਨੂੰ ਯਾਦ ਕਰਨਗੇ ਤੇ ਬਾਕੀ ਸਾਰੇ ਜਿੰਨੇ ਵੀ ਲੋਕ ਜਿਹੜੇ ਹੈਗੇ ਆ, ਉਹ ਉਹਨਾਂ ਦੀ ਯਾਦਾਂ ਦੇ ਵਿੱਚ ਡੁੱਬੇ ਹੋਏ ਆ। ਸੋ ਇਹ ਦੀਵਾਲੀ ਥੋੜ੍ਹੀ ਅਲੱਗ ਟਰੋਮਾ ਦੇ ਕੇ ਗਈ। Thank you so much.